ਸਤਿ ਸ੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਕਿਸਾਨ ਵੀਰ ਠੀਕ ਠਾਕ ਹੋਵੋਗੇ। ਕਿਸਾਨ ਵੀਰੋ, ਅੱਜ ਆਪਾਂ ਮੌਸਮ ਬਾਰੇ ਗੱਲ ਕਰਦੇ ਹਾਂ ਅਤੇ ਆਉਣ ਵਾਲੇ ਦਿਨਾਂ ਵਿੱਚ ਮੌਸਮ ਕਿਵੇਂ ਰਹੇਗਾ। ਜਿਵੇਂ ਜਿਵੇਂ ਪੂਰੇ ਦੀ ਹਵਾ ਚੱਲ ਰਹੀ ਹੈ, ਉਵੇਂ ਉਵੇਂ ਜਿਹੜੀ ਤਾਪਮਾਨ ਦੇ ਵਿੱਚ ਵਾਧਾ ਹੋਣ ਕਰਕੇ ਜਿਹੜੀ ਹਵਾ ਦੇ ਵਿੱਚ ਨਮੀ ਪੈਦਾ ਹੋ ਰਹੀ ਹੈ, ਜਿਹੜੀ ਨਮੀ ਦੇ ਕਾਰਨ ਬੱਦਲਵਾਈ ਕਿਤੇ ਕਿਤੇ ਦੇਖਣ ਨੂੰ ਮਿਲ ਰਹੀ ਆ। ਸੋ ਅੱਜ 23 ਤਰੀਕ ਤੋਂ ਲੈ ਕੇ ਜਿਹੜਾ 25 ਤਰੀਕ ਦੇ ਲਗਭਗ ਮੌਸਮ ਕਿਵੇਂ ਦਾ ਰਹੇਗਾ, ਉਹਦੇ ਬਾਰੇ ਗੱਲ ਕਰਦੇ ਹਾਂ। ਜਿਹੜਾ ਉੱਤਰੀ ਭਾਰਤ ਦੇ ਵਿੱਚ ਇੱਕ ਸਿਸਟਮ ਆ ਗਿਆ, ਪੱਛਮੀ ਸਿਸਟਮ ਡਿਸਟਰਬੈਂਸ, ਜਿਹੜਾ 23 ਤਰੀਕ ਤੋਂ ਆਉਣ ਵਾਲਾ ਹੈਗਾ। ਅਰਬ ਸਾਗਰ ਤੋਂ ਇੱਕ ਐਂਟੀ ਸਾਈਕਲੋਸ਼ਨ ਸਰਕੂਲੇਸ਼ਨ ਬਣਦਾ ਜਾ ਰਿਹਾ, ਜਿਹਦੇ ਕਰਕੇ ਇਹਨੂੰ ਮੋਇਸਚਰ ਮਿਲ ਰਿਹਾ ਹੈਗਾ। ਜਿਹੜਾ ਦੱਖਣੀ ਪਾਕਿਸਤਾਨ ਤੋਂ ਗੁਜਰਾਤ ਦੇ ਆਸ-ਪਾਸ ਤੋਂ ਲੈ ਕੇ ਇਹ ਸਿਸਟਮ ਜਿਹੜਾ ਦੇ ਵਿੱਚ ਇਹ ਆਏਗਾ। ਇਹਦੇ ਕਰਕੇ ਜਿਹੜੀ ਅਰਬ ਸਾਗਰ ਦੇ ਜਿਹੜੀ ਇਹਨੂੰ ਨਮੀ ਆ, ਬੰਗਾਲ ਦੀ ਖਾੜੀ ਦੀ ਨਮੀ ਇਹਨੂੰ ਮਿਲ ਰਹੀ ਆ। ਮਾਰਚ ਦੇ ਐਂਡ ਤੱਕ ਹਲਕੀ ਤੋਂ ਦਰਮਿਆਨੀ ਵਰਖਾ ਹੋਵੇਗੀ, ਕਿਉਂਕਿ ਪ੍ਰੀ ਮਾਨਸੂਨ ਦਾ ਜਿਹੜਾ ਦੌਰ ਚੱਲ ਪਿਆ ਹੈ। ਪਰ ਜਿਹੜਾ ਅੱਗੇ ਸਿਸਟਮ ਆਏਗਾ, ਉਹਦੇ ਬਾਰੇ ਹਜੇ ਨਹੀਂ ਕੁਝ ਕਿਹਾ ਜਾ ਸਕਦਾ ਵੀ ਕਿੱਦਾਂ ਦਾ ਸਿਸਟਮ ਰਹੇਗਾ, ਹਲਕੀ ਵਰਖਾ ਹੋਵੇਗੀ ਜਾਂ ਦਰਮਿਆਨੀ ਹੋਵੇਗੀ। ਪਰ ਜਿਹੜਾ ਇਹ ਸਿਸਟਮ ਹੈ, ਇਹ ਸਭ ਤੋਂ ਵੱਧ ਜਿਹੜੀ ਵਰਖਾ ਗਈ ਆਪਣੇ ਪੰਜਾਬ ਹਰਿਆਣਾ ਵਿੱਚ ਨਹੀਂ ਕਰੇਗਾ, ਕਿਉਂਕਿ ਇਹ ਅਰੁਣਾਚਲ ਪ੍ਰਦੇਸ਼ ਦੇ ਵਿੱਚ, ਮਨੀਪੁਰ, ਅਸਾਮ, ਮੇਘਾਲਿਆ, ਤ੍ਰਿਪੁਰਾ, ਪੱਛਮੀ ਬੰਗਾਲ, ਇਹਨਾਂ ਰਾਜਾਂ ਦੇ ਵਿੱਚ ਜਿਹੜਾ WD ਹੈ ਦਾ ਇਨਫੈਕਟ ਰਹੇਗਾ, ਉੱਥੇ ਵਰਖਾ ਜ਼ਿਆਦਾ ਕਰੇਗਾ। ਉੱਤਰੀ ਭਾਰਤ ਵਿੱਚ ਇਹਦਾ ਇਫੈਕਟ ਦਾ ਕਮਜ਼ੋਰ ਰਹੇਗਾ। ਉੱਤਰਾਖੰਡ ਅਤੇ ਹਿਮਾਚਲ, ਪੂਰਬੀ ਬਿਹਾਰ ਦੇ ਵਿੱਚ ਜਿਹੜੀ ਵਰਖਾ ਹਲਕੀ ਵਰਖਾ ਹੋਵੇਗੀ। ਅਸਾਮ ਦੇ ਵਿੱਚ ਜਿਹੜੇ ਬੱਦਲ ਦੇਖਣ ਨੂੰ ਮਿਲ ਰਹੇ ਨੇ, ਇਹਦੇ ਕਰਕੇ ਕਿਸਾਨ ਵੀਰ ਸੋਚ ਰਹੇ ਨੇ ਵੀ ਕਣਕ ਨੂੰ ਪਾਣੀ ਲਾਈਏ ਨਾ ਲਾਈਏ। ਇਹਦੇ ਕਰਕੇ ਜਿਹੜੇ 2 ਦਿਨਾਂ ਤੋਂ ਜਿਹੜੀ ਪਿਛਲੀ ਹਵਾ ਚੱਲ ਰਹੀ ਹੈ, ਉਹਦੇ ਕਰਕੇ ਜਿਹੜੀ ਪਾਣੀ ਲਾਉਣ ਦੇ ਨਾਲ ਜਿਹੜੀ ਕਣਕ ਕਈ ਥਾਂ 'ਤੇ ਡਿੱਗ ਚੁੱਕੀ ਆ। ਜਿਹੜੀ ਅੱਗੇ ਹਵਾ ਦੀ ਰਫ਼ਤਾਰ ਉਹ ਕਿਵੇਂ ਦੀ ਰਹੇਗੀ? ਕਿਸਾਨ ਵੀਰੋ, ਜਿਹੜੀ ਇਹ 24 ਤਰੀਕ ਤੋਂ ਜਿਹੜੀ ਹਵਾ ਹੈ ਹੌਲੀ ਹੌਲੀ ਹਲਕੀ ਹਲਕੀ ਜਿਹੜੀ ਇਹ ਘਟਣੀ ਸ਼ੁਰੂ ਹੋ ਜਾਵੇਗੀ ਅਤੇ ਇਹਦਾ ਕੋਈ ਸਿਸਟਮ ਦਾ ਜ਼ਿਆਦਾ ਇਫੈਕਟ ਨਹੀਂ ਰਹੇਗਾ। ਜਿਹੜਾ ਰਾਜਸਥਾਨ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ, ਅੰਮ੍ਰਿਤਸਰ ਦੇ ਫਾਜ਼ਿਲਕਾ, ਫਰੀਦਕੋਟ, ਤਰਨਤਾਰਨ, ਹੁਸ਼ਿਆਰਪੁਰ, ਜਲੰਧਰ, ਪਠਾਨਕੋਟ, ਫਿਰੋਜ਼ਪੁਰ, ਇਹਨਾਂ ਦੇ ਵਿੱਚ ਥੋੜ੍ਹੀ ਹਲਕੀ ਵਰਖਾ ਜ਼ਰੂਰ ਹੋਵੇਗੀ। ਪਰ ਜਿਹੜਾ ਪੂਰਬੀ ਪੰਜਾਬ ਆ, ਇੱਧਰ ਅੰਬਾਲਾ ਤੋਂ ਲੈ ਕੇ ਕਰਨਾਲ ਹੋ ਗਿਆ, ਗੁਰੂਗ੍ਰਾਮ, ਰੋਹਤਕ ਤੋਂ ਲੈ ਕੇ ਸਿਰਸਾ ਹਰਿਆਣਾ ਦੇ ਵਿੱਚ ਜਿਹੜਾ ਹਿਸਾਰ ਦੇ ਵਿੱਚ ਜਿਹੜਾ ਮੌਸਮ ਇਹਦੇ 'ਚ ਖੁਸ਼ਕ ਰਹੇਗਾ। ਜਿਹੜੀ ਸਵੇਰੇ ਆ ਹਵਾ ਜ਼ਰੂਰ ਠੰਡੀ ਚੱਲੇਗੀ, ਪਰ ਦੁਪਹਿਰ ਵੇਲੇ ਜਿਹੜਾ ਹਵਾ ਦਾ ਰੁੱਖ ਬਦਲ ਜਾਵੇਗਾ। ਇਹਦੇ ਨਾਲ ਜਿਹੜੀ ਠੰਡੀ ਹਵਾ ਹੌਲੀ ਹੌਲੀ ਜਿਹੜੀ ਦਿਨ ਦੇ ਤਾਪਮਾਨ ਦੇ ਵਾਧੇ ਨਾਲ ਥੋੜ੍ਹੀ ਧੀਮੀ ਪੈ ਜਾਵੇਗੀ, ਹਲਕੀ ਹੋ ਜਾਵੇਗੀ ਅਤੇ ਇਹਦੀ ਸਪੀਡ ਘੱਟ ਜਾਵੇਗੀ। ਜ਼ਿਆਦਾਤਰ ਮੌਸਮ ਖੁਸ਼ਕ ਰਹੇਗਾ। ਜੇਕਰ ਆਪਾਂ ਪੰਜਾਬ ਦੇ ਜ਼ਿਲ੍ਹਿਆਂ ਦੇ ਮੌਸਮ ਦੀ ਗੱਲ ਕਰੀਏ ਤਾਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਪਠਾਨਕੋਟ ਦੇ ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ ਸਾਹਿਬ ਹੋ ਗਿਆ, ਤਰਨ ਤਾਰਨ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਇਹ ਨਵਾਂ ਸ਼ਹਿਰ ਹੋ ਗਿਆ, ਕਪੂਰਥਲਾ, ਜਲੰਧਰ, ਇਹਨਾਂ ਦੇ ਵਿੱਚ ਜਿਹੜਾ ਹਲਕੀ ਹਲਕੀ ਕਿਤੇ ਬੱਦਲਵਾਈ ਦਰਮਿਆਨੀ, ਸੋਰੀ, ਹਲਕੀ ਕਿਤੇ ਵਰਖਾ ਦੇਖਣ ਨੂੰ ਮਿਲ ਸਕਦੀ ਆ। ਉਹਦੇ ਵਿੱਚ ਵੀ 22 ਤੋਂ ਲੈ ਕੇ 23 ਅਤੇ 24 ਇੱਥੇ ਤੱਕ ਆ। ਜਿਹੜਾ 25 ਅਤੇ 26 ਇਹਨੂੰ ਤਾਂ ਮੌਸਮ ਜਿਹੜਾ ਖੁਸ਼ਕ ਹੀ ਰਹੇਗਾ। ਜਿਹੜਾ ਅਗਲਾ ਸਿਸਟਮ ਆ, ਉਹ ਅੱਗੇ 28 27 ਦੇ ਨੇੜੇ ਆਏਗਾ। ਉਸ ਬਾਰੇ ਹਜੇ ਅਜਿਹਾ ਨਹੀਂ ਕੁਝ ਕਿਹਾ ਜਾ ਸਕਦਾ ਵੀ ਸਿਸਟਮ ਕਮਜ਼ੋਰ ਹੋਏਗਾ ਜਾਂ ਤਕੜਾ ਹੋਏਗਾ।
ਇਵੇਂ ਕਰੀ ਜਿਹੜਾ ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ ਆ, ਮੁਕਤਸਰ ਸਾਹਿਬ ਹੋ ਗਿਆ, ਮੋਗਾ ਦੇ ਵਿੱਚ ਥੋੜ੍ਹਾ ਹਲਕਾ ਕਿਤੇ ਕਿਤੇ ਜਿਹੜੀ ਹਲਕੀ ਵਰਖਾ ਦੇਖਣ ਨੂੰ ਮਿਲੇਗੀ। ਜਿਹੜਾ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ ਇਹ ਖੁਸ਼ਕ ਰਹਿਣਗੇ। ਅਤੇ ਉਸ ਤੋਂ ਬਾਅਦ ਜਿਹੜਾ ਲੁਧਿਆਣਾ ਜਿਵੇਂ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਰੂਪਨਗਰ ਹੋ ਗਿਆ, ਪਟਿਆਲਾ ਹੋ ਗਿਆ, SS ਨਗਰ ਹੋ ਗਿਆ, ਇਹਨਾਂ ਦੇ ਵਿੱਚ ਜਿਹੜੀ 24 ਤਰੀਕ ਨੂੰ ਕਿਤੇ ਕਿਤੇ ਹਲਕੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਜ਼ਿਆਦਾਤਰ ਮੌਸਮ ਜਿਹੜਾ ਖੁਸ਼ਕ ਰਹੇਗਾ, ਨਾ ਹੀ ਜਿਹੜੀਆਂ ਤੇਜ਼ ਹਵਾਵਾਂ ਚੱਲਣਗੀਆਂ। ਜਿਹੜੀਆਂ ਤੇਜ਼ ਹਵਾਵਾਂ ਦਾ ਰੁੱਖ ਆ ਹੌਲੀ ਹੌਲੀ ਬਦਲ ਜਾਵੇਗਾ, ਹੌਲੀ ਹੌਲੀ ਜਿਹੜੀ ਹਵਾ ਇਹ ਘੱਟ ਜਾਵੇਗੀ, ਜਿਹਦੇ ਕਰਕੇ ਕਈ ਕਿਸਾਨ ਵੀਰ ਕਣਕ ਨੂੰ ਪਾਣੀ ਲਾਉਣ ਤੋਂ ਰੁਕੇ ਹੋਏ ਆ। ਸੋ ਕਿਸਾਨ ਵੀਰੋ, ਪਾਣੀ ਨਿਰੰਤਰ ਲਾਉਂਦੇ ਰਹੋ, ਕਿਉਂਕਿ ਜੇਕਰ ਇਸ ਟਾਈਮ 'ਤੇ ਆ ਕੇ ਆਪਾਂ ਪਾਣੀ ਬੰਦ ਕਰਤਾ ਛੇਤੀ, ਤਾਂ ਜਿਹੜਾ ਆਪਣਾ ਕਣਕ ਦਾ ਦਾਣਾ ਜਿਹੜਾ ਉਹ ਬਰੀਕ ਪੈ ਜਾਵੇਗਾ, ਇਹਦੇ ਨਾਲ ਝਾੜ 'ਤੇ ਅਸਰ ਪਵੇਗਾ।